ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਵਾਰ ਤੇ ਮੈਂ ਦਲਜੀਤ ਅਜਨਵਾ। ਦੋਸਤੋ, ਪਿਛਲੇ ਸਮੇਂ ਤੋਂ ਸਰਕਾਰ ਜਿਹੜੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨਸ਼ਿਆਂ ਨੂੰ ਲੈ ਕੇ ਕਾਫੀ ਸਖਤੀ ਦੇ ਰੋਧ ਵਿੱਚ ਆ ਰਹੇ, ਜਿਹਦੇ ਵਿੱਚ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਮੁਹਿੰਮ ਚਲਾ ਕੇ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਣ ਲਈ ਪ੍ਰੇਰਿਤ ਕਰਨ ਦਾ ਵੀ ਉਪਰਾਲਾ ਤੇ ਜਿੱਥੇ ਕਿਤੇ ਨੌਜਵਾਨ ਛੱਡਣਾ ਚਾਹੁੰਦੇ ਉਹਦੀ ਹੈਲਪ ਵੀ ਕੀਤੀ ਜਾ ਰਹੀ ਹੈ। ਉਹਦੇ ਵਿੱਚ ਪੰਜਾਬ ਸ- ਅ, ਪੁਲਿਸ ਵੱਲੋਂ ਵੀ ਕਾਫੀ ਸਹਿਯੋਗ ਪਾ ਰਿਹਾ। ਇਸੇ ਲੜੀ ਦੇ ਤਹਿਤ ਹੁਸ਼ਿਆਰਪੁਰ ਪੁਲਸ ਵੱਲੋਂ ਪਿਛਲੇ ਇੱਕ ਮਹੀਨੇ ਦੀ ਨਸ਼ਿਆਂ ਨੂੰ ਲੈ ਕੇ ਤੇ ਹੋਰ ਸਮਾਜ ਵਿਰੋਧੀ ਅਨਸਰਾਂ ਲੈ ਕੇ ਕੀਤੀ ਕਾਰਵਾਈ ਸੰਬੰਧੀ ਅਸੀਂ ਗੱਲ ਕਰਾਂਗੇ ਐਸ ਐਸ ਪੀ ਸੁਰੇਂਦਰ ਲਾਂਬਾ ਜੀ ਦੇ ਨਾਲ ਤੇ ਇੱਕ ਮਹੀਨੇ ਦੀ ਜਿਹੜੀ ਪੁਲਿਸ, ਪੰਜਾਬ ਪੁਲਿਸ ਹੁਸ਼ਿਆਰਪੁਰ ਵੱਲੋਂ ਕੀਤੀ ਕਾਰਵਾਈ ਜਿਹੜੀ ਆ ਕੀ ਹੈ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਵਾਰ ਤੇ ਜੀ।
Thank you Daljit ਜੀ। ਤੇ ਅ, ਜਿਵੇਂ ਕਿ ਤੁਸੀਂ ਦੱਸਿਆ, ਨਸ਼ਾ ਦੇ ਖਿਲਾਫ ਜਿਹੜਾ ਹੈਗਾ ਦਲਜੀਤ ਜੀ, ਅ, ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਅ, ਪੰਜਾਬ ਸ੍ਰੀ ਗੌਰਵ ਯਾਦਵ ਜੀ, ਸਪੈਸ਼ਲ ਡੀਜੀਪੀ ਕੁਲਦੀਪ ਸਿੰਘ ਜੀ, ਡੀਆਈਜੀ ਸਾਡੇ ਜਲੰਧਰ ਰੇਂਜ ਹਰਮਨਵੀਰ ਗਿੱਲ ਜੀ, ਇਹਨਾਂ ਦੀ ਸਾਰਿਆਂ ਦੀ ਗਾਈਡੈਂਸ 'ਚ ਅਸੀਂ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਪੂਰੇ ਜ਼ਿਲ੍ਹਾ ਪੱਧਰ ਤੇ ਮੁਹਿੰਮ ਹੁਸ਼ਿਆਰਪੁਰ 'ਚ ਚਲਾਈ ਹੋਈ ਹੈਗੀ। ਤੇ ਤੁਸੀਂ ਵੀ ਦੇਖੋਗੇ ਕਿ ਪਿਛਲੇ ਇੱਕ ਮਹੀਨੇ 'ਚ ਤੇ ਕਾਫੀ ਜ਼ਿਆਦਾ ਕੰਮ ਨਸ਼ਿਆਂ ਦੇ ਖਿਲਾਫ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਕੱਲ੍ਹ ਡੇਟਾ ਸ਼ੇਅਰ ਕੀਤਾ ਸੀਗਾ ਸਾਰਿਆਂ ਨਾਲ ਕਿ ਪਿਛਲੇ ਮਹੀਨੇ ਪੂਰੇ ਜੂਨ ਦੇ ਮਹੀਨੇ ਵਿੱਚ ਤਿਰਾਸੀ F I R N D P S act ਦੇ ਤਹਿਤ ਦਰਜ ਕੀਤੇ ਗਏ ਹੁਸ਼ਿਆਰਪੁਰ ਪੁਲਿਸ ਵੱਲੋਂ ਤੇ ਇਹਦੇ ਸੰਬੰਧ ਵਿੱਚ ਇੱਕ ਸੌ ਅੱਠ ਅਕਿਊਜ਼ਡ ਜਿਹੜੇ ਹੈਗੇ ਉਹ ਹੁਣ ਤੱਕ ਅਸੀਂ ਅਰੈਸਟ ਕੀਤੇ ਹੈਗੇ। ਕੁਝ ਹੋਰ ਦੋਸ਼ੀ, ਚਾਲੀ ਤੋਂ ਜ਼ਿਆਦਾ ਦੋਸ਼ੀ ਇਹਦੇ ਵਿੱਚ ਹੋਰ ਨਾਮਜ਼ਦ ਕੀਤੇ ਹੋਏ ਹੈਗੇ। ਮਤਲਬ ਆਪਾਂ ਕਹਿ ਸਕਦੇ ਹਾਂ ਡੇਢ ਸੌ ਤੋਂ ਜ਼ਿਆਦਾ ਅਪਰਾਧੀਆਂ ਦੀ ਪਛਾਣ ਕਰਕੇ ਉਹਨਾਂ ਵਿੱਚੋਂ ਇੱਕ ਸੌ ਅੱਠ ਅਰੈਸਟ ਕੀਤੇ ਗਏ ਤੇ ਕੁਝ ਲਗਭਗ ਚਾਲੀ ਬੰਦੇ ਜਿਹੜੇ ਹੈਗੇ ਉਹ ਅਸੀਂ ਫੜਨੇ ਹੈਗੇ, ਜਿਨ੍ਹਾਂ ਤੇ ਸਾਡੀ ਟੀਮ ਟਰੈਪ ਲਾ ਕੇ ਬੈਠੀ ਹੈਗੀ ਤੇ ਅ, ਮੌਕੇ ਮੁਤਾਬਿਕ ਜਿਹੜਾ ਹੈਗਾ ਜਦੋਂ ਟਰੈਪ ਕਵਰ ਹੁੰਦਾ ਹੈਗਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ, ਕਾਨੂੰਨ ਮੁਤਾਬਕ ਸਜ਼ਾ ਦਿਲਾਈ ਜਾਏਗੀ। ਨਸ਼ੇ ਦੇ ਖਿਲਾਫ ਜਿਹੜਾ ਹੈਗਾ ਸਾਡਾ ਫੋਕਸ ਐਨਫੋਰਸਮੈਂਟ ਜਿਹੜਾ ਹੈਗਾ ਉਹ ਹੈਗਾ ਕਿ ਜਿਹੜਾ ਸਟਰੀਟ ਲੈਵਲ ਵੈਂਡਰ ਹੈਗਾ ਉਹਦੇ ਤੋਂ ਲੈ ਕੇ ਉਹਦੇ ਬੈਕਵਰਡ ਲਿੰਕਸ ਤੱਕ ਜਾਂਦੇ ਹੋਏ ਪਹਿਲਾਂ ਉਹਦਾ ਸਪਲਾਇਰ ਕੌਣ ਹੈਗਾ, ਉਹਦਾ ਸੈਕੰਡ ਬੜਾ ਸਪਲਾਇਰ ਕੌਣ ਹੈਗਾ, ਮੇਨ ਸਪਲਾਇਰ ਕੌਣ ਹੈਗਾ, ਉੱਥੋਂ ਤੱਕ ਪਹੁੰਚਣ ਦੀ ਸਾਡੀ ਕੋਸ਼ਿਸ਼ ਹੈਗੀ ਤੇ ਉਹਦੇ ਵਿੱਚ ਅਸੀਂ ਕਾਫੀ ਕਾਮਯਾਬ ਵੀ ਹੋ ਰਹੇ ਹੈਗੇ। ਕਾਫੀ ਸਮਗਲਰ ਜਿਹੜੇ ਹੈਗੇ, ਜਿਹੜੇ ਹੁਸ਼ਿਆਰਪੁਰ ਤੇ ਮੇਨ ਸਪਲਾਈ ਜਿਹੜੇ ਕਰਦੇ ਹੈਗੇ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਹੈਗਾ। ਜਲਦੀ ਜਿਹੜੇ ਹੈਗੇ ਕੁਝ ਫੜ ਲਿੱਤੇ ਗਏ ਹਨ ਤੇ ਕੁਝ ਜਿਹੜੇ ਹੈਗੇ ਜਲਦੀ ਫੜੇ ਜਾਣਗੇ। ਅ, ਸਾਡੀ ਅ, ਕੋਸ਼ਿਸ਼ ਹੈਗੀ ਕਿ ਲੋਕਾਂ ਦੇ ਨਾਲ ਮਿਲ ਕੇ, ਆਮ ਲੋਕਾਂ ਦੇ ਨਾਲ ਮਿਲ ਕੇ ਡਰੱਗ ਦੇ ਖਿਲਾਫ ਜਿਹੜੀ ਹੈਗੀ ਅਵੇਅਰਨੈਸ ਚਲਾਈ ਜਾਏ। ਜਿਵੇਂ ਕਿ ਤੁਸੀਂ ਪਿਛਲੇ ਦਿਨ ਦੇਖਿਆ ਆਪਾਂ ਇੱਕ ਸਪੋਰਟਸ ਟੂਰਨਾਮੈਂਟ ਵੀ ਕੀਤਾ ਤੇ ਹੋਰ ਵੀ ਜਿਹੜਾ ਹੈਗਾ ਸਾਡੇ ਸਾਰੇ ਐਸਐਚਓਜ਼, ਡੀਐਸਪੀਜ਼, ਅਸੀਂ ਅ, ਪਿੰਡ ਲੈਵਲ ਤੇ ਲੋਕਾਂ ਦੇ ਸਹਿਯੋਗ ਵਾਸਤੇ ਲੋਕਾਂ ਦੇ ਨਾਲ ਚੰਗਾ ਰਾਬਤਾ ਕਰਦੇ ਹੋਏ ਇੱਕ ਕੋਆਰਡੀਨੇਸ਼ਨ ਵਾਸਤੇ ਮੀਟਿੰਗਸ ਵੀ ਕਰ ਰਹੇ ਹਾਂ। ਉਹਦੇ ਨਾਲ ਨਾਲ ਜਿਹੜਾ ਹੈਗਾ ਸਾਡਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਐਨਫੋਰਸਮੈਂਟ ਜਿਹੜਾ ਹੈਗਾ ਅ, ਜੋ ਨਸ਼ਾ ਸਮਗਲਰ ਹੈਗੇ ਉਹਨਾਂ ਦੇ ਖਿਲਾਫ ਸਖਤੀ ਦੇ ਨਾਲ ਚੱਲ ਰਿਹਾ ਹੈਗਾ। ਤੇ ਇਸ ਤੋਂ ਇਲਾਵਾ ਸਾਡੇ ਸਾਰੇ ਐਸਐਚਓ ਨੇ ਜਿਹੜੇ ਪਿੰਡ ਦੇ ਲੋਕਾਂ ਨਾਲ ਮੀਟਿੰਗਾਂ ਕੀਤੀਆਂ ਹੈਗੀਆਂ, ਉਹਦੇ 'ਚ ਇਹ ਚੀਜ਼ ਬਾਹਰ ਨਿਕਲ ਕੇ ਆਈ ਕਿ ਕਈ ਲੋਕ ਜਿਹੜੇ ਐਡਿਕਟ ਹੈਗੇ, ਉਹ ਵਿਲਿੰਗਲੀ ਡੀ ਐਡਿਕਸ਼ਨ ਸੈਂਟਰ ਜਾਣਾ ਚਾਹੁੰਦੇ ਹੈਗੇ। ਸਾਡਾ ਵੀ ਆ ਹੈਗਾ, ਸਰਕਾਰ ਦੀ ਵੀ ਡਾਇਰੈਕਸ਼ਨ ਹੈਗੀ, ਮਾਨਯੋਗ ਡੀ ਸਾਹਿਬ ਦੀ ਵੀ ਡਾਇਰੈਕਸ਼ਨ ਹੈਗੀ ਕਿ ਜਿਹੜਾ ਐਂਡ ਯੂਜ਼ਰ ਹੈਗਾ, ਜਿਹੜਾ ਐਡਿਕਟ ਹੈਗਾ, ਵੇਚਦਾ ਕਿਸੇ ਨੂੰ ਨਹੀਂ ਹੈਗਾ, ਉਹਨੂੰ ਭਰਤੀ ਕਰਾਉਣ, ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਾ ਕੇ ਉਹਨੂੰ ਡੀ ਐਡਿਕਸ਼ਨ ਵਾਸਤੇ ਜ਼ੋਰ ਦਿੱਤਾ ਜਾਵੇ। ਲੇਕਿਨ ਜਿਹੜਾ ਬੰਦਾ ਕਿਸੇ ਨੂੰ ਵੀ ਅੱਗੇ ਵੇਚਦਾ ਹੈਗਾ, ਜਿਹੜਾ ਸਟਰੀਟ ਲੈਵਲ ਵੈਂਡਰ ਹੈਗਾ, ਪੁਆਇੰਟ ਆਫ ਸੇਲ ਤੇ ਸੇਲ ਕਰਦਾ ਹੈਗਾ, ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਦੇ ਖਿਲਾਫ ਸਖਤ ਕਾਰਵਾਈ ਜਿਹੜੀ ਹੈਗੀ ਕੀਤੀ ਜਾਏਗੀ। ਤੇ ਤੁਹਾਡੇ ਰਾਹੀਂ ਵੀ ਮੇਰਾ ਆਹੀ ਸਾਰਿਆਂ ਨੂੰ ਮੈਸੇਜ ਹੈਗਾ ਕਿ ਜਿਹੜਾ ਵੀ ਕੋਈ ਬੰਦਾ ਨਸ਼ਾ ਵੇਚਦਾ ਹੈਗਾ, ਲੋਕਾਂ ਦੇ ਘਰ ਖਰਾਬ ਕਰਦਾ, ਲੋਕਾਂ ਦੇ ਬੱਚਿਆਂ ਨੂੰ ਖਰਾਬ ਕਰਦਾ, ਪੰਜਾਬ ਦੀ ਜਵਾਨੀ ਨੂੰ ਖਰਾਬ ਕਰਦਾ ਹੈਗਾ, ਨੁਕਸਾਨ ਪੂਰੇ ਸਟੇਟ ਦਾ ਵੀ ਹੁੰਦਾ ਹੈਗਾ ਇਹਦੇ ਵਿੱਚ, ਤੇ ਉਹਨੂੰ ਬਖਸ਼ਿਆ ਨਹੀਂ ਜਾਏਗਾ। ਜਿਹੜੇ ਲੋਕ ਠੀਕ ਹੋਣਾ ਚਾਹੁੰਦੇ ਹੈਗੇ, ਤੁਹਾਡੇ ਰਾਹੀਂ ਰਿਕੁਐਸਟ ਹੈਗੀ ਕਿ ਉਹ ਸਰਕਾਰੀ ਨਸ਼ਾ ਛੁਡਾਊ ਕੇਂਦਰ 'ਚ ਸਿਵਲ ਹਸਪੀਟਲ ਆ ਕੇ ਆਪਣਾ ਟਰੀਟ ਟੈਸਟ ਕਰਵਾ ਕੇ ਭਰਤੀ ਹੋ ਸਕਦੇ ਹਨ। ਜਿਹੜੇ ਓਵਰ ਐਡਿਕਟ ਹੈਗੇ, ਜਿਹੜੇ ਮਾਈਲਡ ਐਡਿਕਟਸ ਹੈਗੇ, ਉਹ ਓਟ ਸੈਂਟਰ ਆਪਣੇ ਜ਼ਿਲ੍ਹੇ 'ਚ ਵੀਹ ਓਟ ਸੈਂਟਰ ਹੈਗੇ, ਤੇ ਉਹਨਾਂ 'ਚ ਜਿਹੜਾ ਹੈਗਾ ਉਹ ਜਾ ਕੇ ਆਪਣਾ ਰਜਿਸਟ੍ਰੇਸ਼ਨ ਕਰਾ ਕੇ ਤੇ ਸਰਕਾਰੀ ਦਵਾਈ ਲੈਣਾ ਸ਼ੁਰੂ ਕਰ ਦੇਣ। ਤੇ ਇਹਦੇ 'ਚ ਜ਼ਰੂਰੀ ਆ ਹੈਗਾ ਕਿ ਆਪਾਂ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਕਰੀਏ ਕਿ ਸਰਕਾਰੀ ਦਵਾਈ ਇੱਕ ਤਾਂ ਫ੍ਰੀ ਹੈਗੀ ਇੱਕ ਸਰਕਾਰੀ ਦਵਾਈ ਦੇ ਉਨੇ ਸਾਈਡ ਇਫੈਕਟ ਨਹੀਂ ਹੈਗੇ ਜਿਸ ਤਰੀਕੇ ਨਾਲ ਸਿੰਥੈਟਿਕ ਡਰੱਗਸ ਦੇ ਹੈਗੇ।
ਜੀ,
ਪਲੱਸ ਸਰਕਾਰੀ ਦਵਾਈ ਦੀ ਟੇਪਰ ਔਨ ਹੋ ਜਾਂਦੀ ਹੈਗੀ, ਦਵਾਈ ਧੀਰੇ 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 ਟੇਪਰ ਡਾਊਨ ਹੋ ਜਾਂਦੀ ਹੈਗੀ ਤੇ ਉਹ ਉਤੋਂ ਨਸ਼ਾ ਬੰਦਾ ਛੱਡ ਸਕਦਾ ਹੈਗਾ। ਜਦੋਂ ਸਰਕਾਰੀ ਦਵਾਈ ਤੇ ਡਿਪੈਂਡੈਂਟ ਹੋ ਜਾਂਦਾ ਹੈਗਾ, ਉਸ ਤੋਂ ਬਾਅਦ ਧੀਰੇ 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 ਉਹਦੀ ਡੋਜ਼ ਘਟਾਉਂਦੇ ਹੋਏ ਉਹ ਆਪਣਾ ਨਸ਼ਾ ਛੱਡ ਸਕਦਾ ਹੈਗਾ। ਤੇ ਇਸ ਕਰਕੇ ਨਾਲ ਦੂਸਰਾ ਫਾਇਦਾ ਹੈਗਾ ਕਿ ਜਿਹੜਾ ਬਾਕੀ ਨਸ਼ਾ ਹੈਗਾ, ਉਹਨੂੰ ਖਰੀਦਣ ਵਾਸਤੇ ਪੰਜ ਸੌ ਰੁਪਇਆ, ਸੱਤ ਸੌ ਰੁਪਇਆ, ਹਜ਼ਾਰ ਰੁਪਇਆ, ਦੋ ਸੌ ਤਿੰਨ ਸੌ ਰੁਪਇਆ ਡੇਲੀ ਦਾ ਉਹਨੂੰ ਖਰਚ ਕਰਨਾ ਪੈਂਦਾ। ਉਹਦੇ ਵਾਸਤੇ ਉਹਨੂੰ ਕਿਸੇ ਨਾ ਕਿਸੇ ਇਲੀਗਲ ਐਕਟੀਵਿਟੀ 'ਚ ਇਨਵੋਲਵ ਹੋਣਾ ਪੈਂਦਾ। ਸਰਕਾਰੀ ਦਵਾਈ ਬਿਲਕੁਲ ਮੁਫਤ ਹੈਗੀ, ਰਜਿਸਟ੍ਰੇਸ਼ਨ ਬੇਸਡ ਹੈਗੀ, ਰੈਗੂਲਰ ਬੇਸਿਸ ਤੇ ਮਿਲੇਗੀ ਤੇ ਉਹਦੇ ਤੋਂ ਠੀਕ ਹੋਣ ਦੇ ਚਾਂਸਸ ਬਹੁਤ ਵੱਧ ਜਾਂਦੇ ਹੈਗੇ। ਇਸ ਕਰਕੇ ਉਹ ਜ਼ਰੂਰੀ ਹੈਗਾ ਕਿ ਆਪਾਂ ਰੀਹੈਬਿਲਿਟੇਸ਼ਨ ਵਾਸਤੇ ਵਾਲੇ ਪਾਸੇ, ਡੀ ਐਡਿਕਸ਼ਨ ਵਾਲੇ ਪਾਸੇ ਅਸੀਂ, ਮੈਂ ਤੁਹਾਨੂੰ, ਤੁਸੀਂ ਪਹਿਲੇ ਹੋ ਜਿਨ੍ਹਾਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਵਿਲੇਜ ਡਿਫੈਂਸ ਕਮੇਟੀਜ਼ ਵੀ ਬਣਾ ਰਹੇ ਹੈਗੇ ਹੁਸ਼ਿਆਰਪੁਰ 'ਚ। ਅਸੀਂ ਇਨੀਸ਼ੀਏਟਿਵ ਲਿੱਤਾ ਹੈਗਾ, ਬਾਕੀ ਪੂਰੇ ਪੰਜਾਬ 'ਚ ਵੀ ਚੱਲ ਰਿਹਾ ਹੈਗਾ, ਜਿਸ 'ਚ ਪਿੰਡ ਦੇ ਲੋਕਾਂ ਦੀਆਂ ਕਮੇਟੀਆਂ ਬਣਾ ਕੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਏਗਾ, ਗਾਈਡ ਕੀਤਾ ਜਾਏਗਾ ਕਿ ਵੀ ਜਿਹੜਾ ਵੀ ਪਿੰਡ 'ਚ ਕੋਈ ਬੰਦਾ ਹੈਗਾ ਜਿਹੜਾ ਨਸ਼ੇ ਦਾ ਐਡਿਕਟ ਹੈਗਾ, ਉਹਨੂੰ ਕਿਸ ਤਰੀਕੇ ਨਾਲ ਆਪਾਂ ਮੋਟੀਵੇਟ ਕਰਕੇ ਡੀ ਐਡਿਕਸ਼ਨ ਵਾਲੇ ਪਾਸੇ ਆਪਾਂ ਉਹਨੂੰ ਪਾ ਸਕਦੇ ਹੈਗੇ, ਸੋ that ਕਿ ਉਹ ਠੀਕ ਹੋਏਗਾ ਤਾਂ ਪ੍ਰੋਬਲਮ ਦਾ ਖਾਤਮਾ ਆਪਣਾ ਮੁਕੰਮਲ ਤੌਰ ਤੇ ਹੋਏਗਾ। ਨਸ਼ੇ ਦੇ ਸਮਗਲਰਾਂ ਖਿਲਾਫ ਅਸੀਂ ਕਾਰਵਾਈ ਕਰ ਹੀ ਰਹੇ ਹੈਗੇ, ਉਹ ਅਸੀਂ ਸਖਤੀ ਦੇ ਨਾਲ ਕਰਾਂਗੇ। ਐਟ the same time ਜਿਹੜਾ ਆਪਣਾ, ਜਿਹਨੂੰ ਆਪਾਂ ਕਹਦੇ ਬਿਮਾਰ ਹੈਗਾ ਜਾਂ ਐਡਿਕਟ ਹੈਗਾ, ਉਹਦਾ ਇਲਾਜ ਵੀ ਜ਼ਰੂਰੀ ਹੈਗਾ, ਕਿਉਂਕਿ ਉਹਦੀ ਡਿਮਾਂਡ ਉਦੋਂ ਹੀ ਰਿਡਿਊਸ ਹੋਏਗੀ ਜਦੋਂ ਉਹ ਠੀਕ ਹੋਏਗਾ।
ਜੀ।
ਸਰ, ਨਸ਼ਿਆਂ ਨੂੰ ਲੈ ਕੇ ਜਿੱਥੇ ਤੁਸੀਂ ਬਹੁਤ ਵਧੀਆ ਕਾਰਵਾਈ ਕਰਦੇ ਹੋ ਪੰਜਾਬ ਪੁਲਿਸ ਸਰਕਾਰ, ਇੱਕ ਸਰਕਾਰ ਦਾ ਪ੍ਰਾਵਧਾਨ ਸੀਗਾ ਵੀ ਜਿਹੜੇ ਜਾਇਦਾਦ ਜਿਵੇਂ ਕਾਰਵਾਈ ਤੇ ਕਰਨੀ ਹੈ ਉਹਨਾਂ ਜਾਇਦਾਦ, ਹੁਸ਼ਿਆਰਪੁਰ ਜ਼ਿਲ੍ਹੇ 'ਚ ਕਿੰਨੇ ਕੁ ਲੋਕਾਂ ਦੀ ਹੁਣ ਤੱਕ ਜਿਹੜੀ ਜਾਇਦਾਦ ਕਿ ਜਿਨ੍ਹਾਂ ਨੇ ਲੋਕਾਂ ਨੂੰ ਨਸ਼ਿਆਂ ਦੇ ਵਿੱਚ ਲਾਇਆ ਜਾਂ ਨਸ਼ੇ ਕਰਦੇ ਆ, ਜਾਇਦਾਦ ਜ਼ਬਤ ਕਰਨ ਦਾ ਵੀ ਇੱਕ?
ਜੀ, ਹੁਸ਼ਿਆਰਪੁਰ 'ਚ ਹੁਣ ਤੱਕ ਜਿਹੜਾ ਹੈਗਾ, ਜਿਹੜਾ ਇੱਕ ਐਨ ਡੀ ਪੀ ਐਸ act ਦੇ ਤਹਿਤ ਪ੍ਰੋਵੀਜ਼ਨ ਬੜੇ ਸਖਤ ਹੈਗੇ ਤੇ ਜਿਹੜਾ ਨਸ਼ਾ ਸਮਗਲਰ ਨਸ਼ੇ ਦੇ ਰਾਹੀਂ ਆਪਣੀ ਜਾਇਦਾਦ ਬਣਾਉਂਦਾ ਹੈਗਾ, ਹੁਣ ਤੱਕ ਲਗਭਗ ਪੰਜ ਕਰੋੜ ਤੋਂ ਜ਼ਿਆਦਾ ਦੀ ਜਾਇਦਾਦ ਵੱਖਰੇ ਵੱਖਰੇ ਕੇਸਾਂ 'ਚ, ਉਹ ਡਿਟੇਲਸ ਵੀ ਮੈਂ ਤੁਹਾਨੂੰ ਸ਼ੇਅਰ ਕਰਾ ਦੂੰਗਾ ਸੋ that ਲੋਕਾਂ ਨੂੰ ਪਤਾ ਲੱਗੇ ਕਿ ਨਸ਼ੇ ਦੀ ਜਿਹੜੀ ਕਾਲੀ ਕਮਾਈ ਹੈਗੀ ਉਹ ਕਿਸੇ ਕੰਮ ਨਹੀਂ ਆਣੀ।
ਜੀ ਬਿਲਕੁਲ।
ਉਹ ਜਾਇਦਾਦਾਂ ਅਸੀਂ ਜਿਹੜੀ ਹੈਗੀ ਫਰੀਜ਼ ਕਰਾਈ ਹੈਗੀ ਦਿੱਲੀ ਤੋਂ ਕੰਪੀਟੈਂਟ ਅਥਾਰਟੀ ਤੋਂ ਆਰਡਰ ਲੈ ਕੇ, ਤੇ ਟੋਟਲ ਛੱਬੀ ਕੇਸ ਸਾਡੇ ਅਸੀਂ ਤਿਆਰ ਕੀਤੇ, ਜਿਨ੍ਹਾਂ ਵਿੱਚ ਕੁਝ ਕੇਸ ਅੰਡਰ ਕੰਸੀਡਰੇਸ਼ਨ ਹੈਗੇ ਤੇ ਬੜੇ ਅਮਾਉਂਟ 'ਚ ਜਿਹੜੀ ਹੈਗੀ ਉਹ ਜਾਇਦਾਦਾਂ ਸੀਜ਼ ਕੀਤੀਆਂ ਗਈਆਂ ਹਨ, ਅੱਗੇ ਵੀ ਸੀਜ਼ ਕੀਤੀਆਂ ਜਾਣਗੀਆਂ। ਅਸੀਂ ਕਈ ਆਇਡੈਂਟੀਫਾਈ ਕੀਤੇ ਹੋਏ ਹੈਗੇ, ਲਗਭਗ ਵੀਹ ਕੇਸ ਹੋਰ ਆਇਡੈਂਟੀਫਾਈ ਕੀਤੇ ਹੋਏ ਹੈਗੇ ਜਿਨ੍ਹਾਂ ਤੇ ਅਸੀਂ ਕੰਮ ਕਰ ਰਹੇ ਹਾਂ। ਉਹਨਾਂ 'ਚ ਵੀ ਕਰੋੜੋਂ ਰੁਪਏ ਦੀ ਜਾਇਦਾਦ ਜਿਹੜੀ ਹੈਗੀ ਉਹ ਨਸ਼ਾ ਸਮਗਲਰਾਂ ਨੇ ਜਿਹੜਾ ਲੋਕਾਂ ਦੇ ਘਰ ਬਰਬਾਦ ਕਰਕੇ, ਬੱਚੇ ਬਰਬਾਦ ਕਰਕੇ ਤੇ ਨਸ਼ਾ ਵੇਚ-ਵੇਚ ਕੇ ਕਰਕੇ ਜਿਹੜੀ ਬਣਾਈ ਹੈਗੀ, ਉਹ ਸਾਰੀਆਂ ਜ਼ਬਤ ਕੀਤੀਆਂ ਜਾਣਗੀਆਂ।
ਸਰ, ਹੋਰ ਕੋਈ ਗੱਲ ਜਿਹੜੀ ਹੁਸ਼ਿਆਰਪੁਰ ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਲਈ ਵੀ ਸਖਤੀ ਦੇ ਨਾਲ, ਜਿਵੇਂ ਤੁਸੀਂ ਕੱਲ੍ਹ ਤੇ ਗੱਲ ਕੀਤੀ ਸੀਗੀ ਵੀ ਰਾਤ ਨੂੰ ਜਿਹੜੇ ਬਹੁਤ ਮੋਟਰਸਾਈਕਲਾਂ ਤੇ ਅਵਾਰਾਗਰਦੀ ਕਰਦੇ, ਉਹਨਾਂ ਲਈ ਵੀ ਸਖਤੀ ਦੀ ਕੁਛ?
ਦੇਖੋ, ਕੋਈ ਵੀ ਬੰਦਾ ਜਿਹੜਾ ਹੈਗਾ ਜਿਹੜਾ ਗੈਰ ਕਾਨੂੰਨੀ ਗਤੀਵਿਧੀ ਕਰਦਾ ਹੈਗਾ, ਉਹ ਬਿਲਕੁਲ ਵੀ ਅਲਾਉ ਨਹੀਂ ਕੀਤਾ ਜਾ ਸਕਦਾ ਹੈਗਾ। ਉਹਦੇ ਖਿਲਾਫ ਪੁਲਿਸ ਸਖਤ ਕਾਰਵਾਈ ਕਰੇਗੀ। ਹੋ ਸਕਦਾ ਹੈ ਕੋਈ ਬੰਦਾ ਰੂਟੀਨ 'ਚ ਬਚ ਜਾਏ, ਬਟ ਉਹ ਲੰਬੇ ਟਾਈਮ ਤੱਕ ਨਹੀਂ ਬਚ ਸਕਦਾ ਹੈਗਾ। ਸਾਡੇ ਅਲੱਗ-ਅਲੱਗ ਟਾਈਮ ਤੇ ਰਾਤ ਨੂੰ ਖਾਸ ਤੌਰ ਤੇ ਚੈਕਿੰਗ, ਸਵੇਰੇ ਚੈਕਿੰਗ, ਰੈਂਡਮ ਟਾਈਮਸ ਤੇ ਚੈਕਿੰਗ, ਜਿੱਦਾਂ ਦੋ ਤਿੰਨ ਦਿਨ ਪਹਿਲਾਂ ਰਾਤ ਨੂੰ ਕੀਤੀ ਗਈ ਸੀਗੀ, ਅੱਜ ਸਵੇਰੇ ਚੈਕਿੰਗ ਚੱਲ ਰਹੀ ਸੀਗੀ।
ਜੀ
ਤੇ ਉਸ ਤੋਂ ਇਲਾਵਾ ਗਸ਼ਤਾਂ, ਪੈਟਰੋਲਿੰਗਸ, ਰਾਤ ਨੂੰ ਨਾਈਟ ਡੋਮੀਨੇਸ਼ਨ, ਦਿਨੇ ਜਿਹੜਾ ਹੈਗਾ ਟਾਰਗੇਟ ਬੇਸਡ ਵੀ ਜਿਹੜਾ ਹੈਗਾ ਇਨਫੋਰਮੇਸ਼ਨ ਬੇਸਡ ਵੀ ਕਾਰਵਾਈ ਕਰਦੀ ਹੈਗੀ ਪੁਲਿਸ। ਤੇ ਇਸ ਕਰਕੇ ਕਿਸੇ ਨੂੰ ਵੀ ਇਸ ਪਾਸੇ ਕ੍ਰਾਈਮ ਕਰਨ ਵਾਲੇ ਪਾਸੇ ਨਹੀਂ ਤੁਰਨਾ ਚਾਹੀਦਾ। ਉਹ ਇੱਕ ਸਮਾਜ ਦਾ ਜ਼ਿੰਮੇਵਾਰ ਨਾਗਰਿਕ ਬਣ ਕੇ ਆਪਣੀ ਜ਼ਿੰਮੇਵਾਰ ਤਰੀਕੇ ਨਾਲ ਰਵੇ। ਤੇ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਆਪਾਂ ਇੱਕ ਮੁਕੰਮਲ ਮੁਹਿੰਮ ਚਲਾਈ ਹੋਈ ਹੈਗੀ, ਜਿਹਦੇ ਵਿੱਚ ਸਾਨੂੰ ਸਾਰਿਆਂ ਦੇ ਹੀ ਸਹਿਯੋਗ ਦੀ ਲੋੜ ਹੈਗੀ। ਇਹਦੇ ਬਾਰੇ ਅਸੀਂ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਹੈਗਾ, ਜਿੱਥੇ ਕੋਈ ਵੀ ਬੰਦਾ ਆਪਣੀ ਇਨਫੋਰਮੇਸ਼ਨ ਨਸ਼ਾ ਨਸ਼ਾ ਵੇਚਣ ਵਾਲਿਆਂ ਖਿਲਾਫ ਵੀ ਸ਼ੇਅਰ ਕਰ ਸਕਦਾ।
ਜੀ
ਉਹਨੂੰ ਜੇਕਰ ਹੈਲਪ ਚਾਹੀਦੀ ਕਿਸੇ ਦੇ ਡੀ ਐਡਿਕਸ਼ਨ ਵਾਸਤੇ, ਉਹ ਵੀ ਰਿਕੁਐਸਟ ਕਰ ਸਕਦਾ। ਉਹ ਮੈਂ ਤੁਹਾਨੂੰ ਸਾਂਝਾ ਕਰ ਦੇਣਾ, ਉਹ ਜ਼ਰੂਰ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਓ ਸੋ that ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ।
ਬਿਲਕੁਲ ਸਰ।
ਜੀ, thank you.
ਬਹੁਤ ਬਹੁਤ ਧੰਨਵਾਦ ਸਰ। ਦੋਸਤੋ, ਇਹ ਸਨ ਐਸ ਐਸ ਪੀ ਹੁਸ਼ਿਆਰਪੁਰ ਸੁਰੇਂਦਰ ਲਾਂਬਾ ਜੀ, ਜਿਨ੍ਹਾਂ ਨੇ ਸਰਕਾਰ ਦੀ ਮੁਹਿੰਮ ਦੇ ਤਹਿਤ ਪੰਜਾਬ ਪੁਲਿਸ ਹੁਸ਼ਿਆਰਪੁਰ ਵੱਲੋਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਨਸ਼ਿਆਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ, ਕਿਸ ਤਰ੍ਹਾਂ ਪੋਜ਼ਿਟਿਵ ਵੇ ਨਾਲ ਵੀ ਉਹਨਾਂ ਨੇ ਦੱਸਿਆ ਵੀ ਜਿਹੜੇ ਲੋਕ ਵਿਲਿੰਗਲੀ ਛੱਡਣਾ ਚਾਹੁੰਦੇ ਉਹਦੇ ਪੁਲਿਸ ਵੱਲੋਂ ਤੇ ਉੱਦਾਂ ਵੀ ਮਦਦ ਔਰ ਕਾਫੀ ਐਫਰਟਸ ਕੀਤੀਆਂ ਜਾ ਰਹੀਆਂ, ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਜਾ ਰਹੀਆਂ। ਸੋ ਨਸ਼ਿਆਂ ਨੂੰ ਲੈ ਕੇ ਜਿੱਥੇ ਰੋਕਣ ਲਈ ਸਖਤੀ ਕੀਤੀ ਜਾ ਰਹੀ ਹੈ, ਜਿਹੜੇ ਸਮਗਲਰ ਆ ਜਾਂ ਵੇਚਦੇ ਆ, ਜਿਹੜੇ ਸਿਰਫ ਤੇ ਸਿਰਫ ਪੀਂਦੇ, ਉਹਨਾਂ ਲਈ ਇਹਨਾਂ ਨੇ ਸਿੰਪਥੀ ਵੀ ਹੈ ਤੇ ਉੱਤੇ ਕਰਦੇ ਆ। ਸੋ ਨਾਲ ਦੀ ਨਾਲ ਇਹਨਾਂ ਨੇ ਅਪੀਲ ਵੀ ਕੀਤੀ ਆ ਵੀ ਜਿਹੜਾ ਨਸ਼ਿਆਂ ਨੂੰ ਲੈ ਕੇ ਪੂਰੀ ਤਰ੍ਹਾਂ ਲੋਕ ਜਾਗਰੂਕ ਹੋਣ ਤੇ ਉਹਦੇ ਲਈ ਮੁਹਿੰਮ ਵੀ ਚਲਾਏ, ਉੱਚ ਅਧਿਕਾਰੀਆਂ ਦੇ ਚਲਾਏ। ਸੋ ਅਸੀਂ ਪਰ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਤੇ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਜਿਹੜੀ ਸਾਡੀ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਆ, ਉਹ ਕਿਸੇ ਨਾ ਕਿਸੇ ਤਰ੍ਹਾਂ ਬਚ ਬਚ ਸਕੇ ਔਰ ਜਿਹੜੇ ਬਚਣਾ ਚਾਹੁੰਦੇ ਉਹ ਪੰਜਾਬ ਪੁਲਿਸ ਜਾਂ ਹੋਰ ਸੰਸਥਾਵਾਂ, ਐਨ ਜੀ ਓਜ਼ ਜਿਹੜੀਆਂ ਉਹ ਹੈਲਪ ਕਰਦੀਆਂ। ਜੇ ਕਿਸੇ ਨੂੰ ਅਪਰੋਚ ਹੈਗੀ, ਉਹ ਜੇ ਕਰਨਾ ਚਾਹੁੰਦੇ ਤਾਂ ਉਹ ਵੀ ਇਹਨਾਂ ਨਾਲ ਅਪਰੋਚ ਕਰਕੇ ਆਪਣਾ ਸਮਾਧਾਨ ਕਰ ਸਕਦੇ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਸਰ, thank you.
Thank.